ਸੋ ਅੱਗੇ ਵਧਦੇ ਹਾਂ, ਨਸ਼ਿਆਂ ਵਰਗੀਆਂ ਬੁਰਾਈਆਂ ਨੂੰ ਜੜ੍ਹੋਂ ਪੁੱਟਣ ਦੇ ਲਈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਪੁਲਿਸ ਦੇ ਵੱਲੋਂ ਆਮ ਨੌਜਵਾਨਾਂ ਦੇ ਲਈ 5 ਕਿਲੋਮੀਟਰ ਦੀ ਮੈਰਾਥਨ ਕਰਵਾਈ ਗਈ। ਇਸ ਮੈਰਾਥਨ ਦੇ ਵਿੱਚ ਜ਼ਿਲ੍ਹਾ ਪੁਲਿਸ ਦੀ ਅਗਵਾਈ ਦੇ ਵਿੱਚ ਜ਼ਿਲ੍ਹਾ ਨਵਾਂਸ਼ਹਿਰ ਤੋਂ ਇਲਾਵਾ ਦੂਰ ਦੁਰਾਡੇ ਦੇ ਨੌਜਵਾਨਾਂ ਨੇ ਭਾਗ ਲਿਆ। ITI ground ਤੋਂ ਸ਼ੁਰੂ ਹੁੰਦੇ ਹੋਏ ਇਸ ਮੈਰਾਥਨ ਇਵੈਂਟ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਨੌਜਵਾਨ ਲੜਕੇ ਲੜਕੀਆਂ ਨੇ ਸਾਂਝੇ ਤੌਰ ਤੇ ਹਰੀ ਝੰਡੀ ਦੇ ਕੇ ਰਵਾਨਾ ਕੀਤਾ। ਇਸ ਪ੍ਰੋਗਰਾਮ ਦੇ ਵਿੱਚ SSP Mehtab Singh, Banga ਦੇ ਵਿਧਾਇਕ ਸੁਖਵਿੰਦਰ ਕੁਮਾਰ ਸੁੱਖੀ, SSP, DSP, SHO ਤੋਂ ਇਲਾਵਾ ਸੈਂਕੜੇ ਪੁਲਿਸ ਮੁਲਾਜ਼ਮਾਂ ਨੇ ਮੈਰਾਥਨ ਦੇ ਵਿੱਚ ਸ਼ਹਿਰ ਦੇ ਆਮ ਲੋਕਾਂ ਦੇ ਨਾਲ ਸ਼ਮੂਲੀਅਤ ਕੀਤੀ।
ਗਿਆ ਪੁਲਿਸ ਪ੍ਰਸ਼ਾਸਨ ਵੱਲੋਂ।
ਹਾਂਜੀ, ਅੱਜ district SBS ਨਗਰ ਦੇ ਵਿੱਚ ਅਸੀਂ ਜਿਹੜਾ ਇਹ ਮੈਰਾਥਨ ਕਰਵਾਇਆ ਸੀਗਾ। ਇਹ ਜਿਹੜਾ ਨਸ਼ਿਆਂ ਦੇ ਖਿਲਾਫ ਜਿਹੜੀ ਸਾਡੀ ਮੁਹਿੰਮ ਚੱਲਦੀ ਵੀ ਹੈ, ਉਹਦੇ ਵਿੱਚ ਹੀ ਇਹ ਉਪਰਾਲਾ ਸੀਗਾ। ਜਿਵੇਂ ਕਿ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਸਾਡੇ ਦੋ ਪਾਰਟਸ ਨੇ ਇਹਦੇ, ਇੱਕ ਐਨਫੋਰਸਮੈਂਟ ਹੈਗਾ ਜਿਹਦੇ ਤਹਿਤ ਅਸੀਂ ਬਹੁਤ ਸਾਰੇ ਕਾਸੋ ਆਪਰੇਸ਼ਨ ਵੀ ਕਰਵਾਏ ਹੈ, ਬਹੁਤ ਮੁਕੱਦਮੇ ਵੀ ਦਰਜ ਹੋਏ ਹੈਗੇ, ਤੇ ਦੂਸਰਾ ਅਵੇਅਰਨੈਸ ਪਾਰਟ ਹੈ ਜਿਹਦੇ ਵਿੱਚ ਪਹਿਲਾਂ ਅਸੀਂ ਸਾਈਕਲ ਰੈਲੀ ਕਰਾਈ ਸੀ ਤੇ ਅੱਜ ਵੀ ਵੱਡੇ ਪੱਧਰ ਦੇ ਉੱਤੇ ਮਾਨਯੋਗ ਡੀਜੀ ਸਾਹਿਬ ਦੀ ਦਿਸ਼ਾ ਨਿਰਦੇਸ਼ ਹੇਠ ਅੱਜ ਅਸੀਂ ਇੱਥੇ ਮੈਰਾਥਨ ਜਿਹੜੀ ਰੈਲੀ ਹੈ ਇਹ ਕਰਵਾਈ ਹੈਗੀ ਹੈ। ਇਹਦੇ ਵਿੱਚ ਸਾਨੂੰ ਬਹੁਤ ਹੀ ਭਰਵਾਂ ਹੁੰਗਾਰਾ ਮਿਲਿਆ ਹੈ। ਸਾਰੇ ਹੀ ਬੱਚੇ ਵੀ, ਨੌਜਵਾਨ ਵੀ ਤੇ ਹੋਰ ਵੀ ਸਾਰਿਆਂ ਨੇ ਇਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ ਹੈਗਾ। ਤੇ ਮੈਨੂੰ ਹੁਣੀ ਪਤਾ ਲੱਗ ਰਿਹਾ ਸੀ ਕਿ ਮਾਨਸੇ ਤੋਂ, ਬਟਾਲੇ ਤੋਂ, ਪਠਾਨਕੋਟ ਤੋਂ, ਇੱਥੋਂ ਤੱਕ ਕਿ ਦਿੱਲੀ ਤੋਂ ਵੀ ਜਿਹੜਾ ਲੋਕਾਂ ਨੇ ਆ ਕੇ ਇਹਦੇ ਵਿੱਚ ਪਾਰਟਿਸਿਪੇਟ ਕੀਤਾ ਹੈ ਤੇ ਲੋਕਾਂ ਦੇ ਵਿੱਚ ਬੜਾ ਉਤਸ਼ਾਹ ਹੈਗਾ ਕਿ ਜੀ ਉਹ ਜਿਹੜਾ ਇਹ ਨਸ਼ਿਆਂ ਦੇ ਖਿਲਾਫ ਸਾਡੀ ਰੈਲੀ ਹੈ, ਇਹਦੇ ਵਿੱਚ ਸਾਨੂੰ ਜਿਹੜਾ ਉਹ ਪੂਰਾ ਸਹਿਯੋਗ ਦੇਵੇ। ਪੂਰਾ ਜਿਹੜਾ ਹੈਗਾ ਜੀ 5 ਕਿਲੋਮੀਟਰ ਦੀ ਰੇਸ ਸੀਗੀ ਜੀ ਟੋਟਲ।
ਪ੍ਰਾਈਜ਼ ਵੀ ਸਰ ਜਿੱਤਣ ਵਾਲਿਆਂ ਨੂੰ?
ਬਿਲਕੁਲ ਜੀ, ਅਸੀਂ ਜਿਹੜਾ ਲੜਕਿਆਂ ਲਈ ਵੀ ਫਸਟ, ਸੈਕੰਡ, ਥਰਡ ਪ੍ਰਾਈਜ਼ ਰੱਖਿਆ ਇਹਨਾਂ ਨੂੰ ਜਿਹੜਾ ਅਸੀਂ, ਤੇ ਲੜਕੀਆਂ ਲਈ ਵੀ ਫਸਟ, ਸੈਕੰਡ, ਥਰਡ ਜੋ ਆਈਆਂ ਹੈਗੀਆਂ ਉਹਨਾਂ ਲਈ ਵੀ ਅਸੀਂ ਪ੍ਰਾਈਜ਼ ਰੱਖਿਆ। ਤੇ ਹੋਰ ਜਿਵੇਂ ਕਿ ਕੋਈ ਟ੍ਰੇਨਿੰਗ ਦੇ ਰਹੇ ਆਪਣੇ ਜ਼ਿਲ੍ਹੇ ਦੇ ਵਿੱਚ, ਕੋਈ ਹੋਰ ਜਿਨ੍ਹਾਂ ਨੇ ਅਲੱਗ ਤਰ੍ਹਾਂ ਆ ਕੇ ਬਾਹਰੋਂ ਪਾਰਟਿਸਿਪੇਟ ਕੀਤਾ, ਅਸੀਂ ਉਹਨਾਂ ਨੂੰ ਵੀ ਪ੍ਰਾਈਜ਼ ਡਿਸਟ੍ਰੀਬਿਊਟ ਕਰ ਰਹੇ ਹਾਂ। ਇਹਦੇ ਵਿੱਚ ਇਹਨਾਂ ਨੂੰ ਸੁਨੇਹਾ ਇਹੀ ਹੈਗਾ ਜੀ, ਇੱਥੇ ਬਿਲਕੁਲ ਵੀ ਇਹਨੂੰ ਟੋਲਰੇਟ ਨਹੀਂ ਕੀਤਾ ਜਾਏਗਾ। ਸਾਡੇ ਵੱਲੋਂ ਪੂਰੀ ਇਹਨਾਂ ਤੇ ਸਖਤੀ ਕੀਤੀ ਹੋਈ ਹੈ। ਜਿਵੇਂ ਤੁਹਾਨੂੰ ਪਤਾ ਹੈ, ਜਿਹੜੇ ਵੀ ਸਾਡੇ ਇੱਥੇ ਡਰੱਗ ਹੌਟਸਪੌਟ ਨੇ, ਅਸੀਂ ਉੱਥੇ ਪੂਰਾ ਜਿਹੜਾ ਹੈਗਾ ਸਾਡਾ ਕਾਸੋ ਵੀ ਚੱਲਦਾ ਹੈਗਾ, ਸਾਡੇ ਇੰਟੈਲੀਜੈਂਸ ਬੇਸਡ ਆਪਰੇਸ਼ਨ ਵੀ ਹੈ ਤੇ ਜਿਹੜਾ ਪੂਰਾ ਹੈਗਾ ਇਹਨਾਂ ਦੇ ਅਸੀਂ ਪਕੜ ਬਣਾਈ ਹੋਈ ਹੈ। ਤੇ ਜੀ ਬਿਲਕੁਲ, ਅਸੀਂ ਤਾਂ ਇਹ ਵੀ ਕਹਿ ਰਹੇ ਹੈਗੇ ਆ ਕਿ ਜਿਹੜੇ ਸਾਡੇ ਨੌਜਵਾਨ ਵਿਕਟਿਮ ਬਣ ਚੁੱਕੇ ਆ, ਕੋਈ ਨਸ਼ੇ ਦਾ ਸੇਵਨ ਕਰ ਰਹੇ ਹੈਗੇ ਆ, ਉਹ ਵੀ ਜਿਹੜੇ ਹੈਗੇ ਆ ਸਾਨੂੰ ਅਪਰੋਚ ਕਰ ਸਕਦੇ ਆ।
ਸਰ, ਅੱਜ ਦੇ ਮੈਰਾਥਨ ਦੇ ਜਿਹੜੇ
ਅਸੀਂ ਉਹਨਾਂ ਦੀ ਸਕਿੱਲ ਡਿਵੈਲਪਮੈਂਟ ਕਰਾਵਾਂਗੇ ਤੇ ਅਸੀਂ ਜਿਹੜੀਆਂ ਲੋਕਲ ਸਾਡੇ ਇੰਡਸਟਰੀਜ਼ ਹੈਗੀਆਂ ਉਹਨਾਂ ਨਾਲ ਵੀ ਕੰਟੈਕਟ ਕਰਾਂਗੇ ਤਾਂ ਕਿ ਉਹਨਾਂ ਨੂੰ ਉੱਥੇ ਜੌਬ ਦਵਾਈ ਜਾ ਸਕੇ।
Right, thank you.
एक मिनट सर, एक मिनट, अभी मैं अभी मिलता हूँ सर।